ਜਿਹੜਾ ਆਪਾਂ ਚੌਦਾਂ ਤਰੀਕ ਨੂੰ ਸ਼੍ਰੀ ਮੁਕਤਸਰ ਸਾਹਿਬ ਕਾਨਫਰੰਸ ਰੱਖੀ ਸੀ, ਜਿਸ ਥਾਂ ਤੇ ਆਪਾਂ ਕਾਨਫਰੰਸ ਰੱਖੀ ਸੀ ਉੱਥੇ ਮੀਂਹ ਪੈਣ ਕਰਕੇ ਪਾਣੀ ਭਰ ਗਿਆ ਹੈ। ਹੁਣ ਕਾਨਫਰੰਸ ਦੀ ਥਾਂ ਚੇਂਜ ਕਰ ਦਿੱਤੀ ਗਈ ਹੈ। ਹੁਣ ਕਾਨਫਰੰਸ ਭਾਈ ਦਾਨ ਸਿੰਘ ਦਾ ਗੇਟ ਹੈ, ਉਹ ਸਾਹਮਣੇ ਗੇਟ ਹੈ, ਭਾਈ ਭਾਈ ਦਾਨ ਸਿੰਘ ਦੇ ਨਾਮ ਤੇ ਗੇਟ ਹੈ, ਬਠਿੰਡਾ ਰੋਡ ਤੇ ਗ੍ਰੀਨ ਸੀ ਪੈਲੇਸ ਹੈ, ਗ੍ਰੀਨ ਸੀ ਪੈਲੇਸ ਭਾਈ ਦਾਨ ਸਿੰਘ ਗੇਟ ਦੇ ਬਿਲਕੁਲ ਨਾਲ ਹੈ। ਸੰਗਤ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਆਪਣੇ ਸਾਥੀਆਂ ਨੂੰ ਲੈ ਕੇ ਉੱਥੇ ਪਹੁੰਚੇ। ਜੋ ਵੀ ਸਾਧਨ ਹੋ ਸਕਦੇ ਆ, ਮੋਟਰਸਾਈਕਲ, ਸਕੂਟਰ, ਟਰੈਕਟਰ, ਟਰਾਲੀਆਂ, ਬੱਸਾਂ, ਜਿਵੇਂ ਵੀ ਤੁਸੀਂ ਆਪ ਮੁਹਾਰੇ ਪਹੁੰਚ ਸਕਦੇ ਹੋ, ਆ ਸਕਦੇ ਹੋ, ਆਓ। ਆਪ ਸਭ ਨੂੰ ਜੀ ਆਇਆਂ ਨੂੰ। ਜਿਹੜਾ ਆਪਾਂ ਚੌਦਾਂ ਤਰੀਕ ਨੂੰ ਸ਼੍ਰੀ ਮੁਕਤਸਰ ਸਾਹਿਬ ਕਾਨਫਰੰਸ ਰੱਖੀ ਸੀ, ਜਿਸ ਥਾਂ ਤੇ ਆਪਾਂ ਕਾਨਫਰੰਸ ਰੱਖੀ ਸੀ ਉੱਥੇ ਮੀਂਹ ਪੈਣ ਕਰਕੇ ਪਾਣੀ ਭਰ ਗਿਆ ਹੈ। ਹੁਣ ਕਾਨਫਰੰਸ ਦੀ ਥਾਂ ਚੇਂਜ ਕਰ ਦਿੱਤੀ ਗਈ ਹੈ। ਹੁਣ ਕਾਨਫਰੰਸ ਭਾਈ ਦਾਨ ਸਿੰਘ ਦਾ ਗੇਟ ਹੈ, ਉਹ ਸਾਹਮਣੇ ਗੇਟ ਹੈ, ਭਾਈ ਭਾਈ ਦਾਨ ਸਿੰਘ ਦੇ ਨਾਮ ਤੇ ਗੇਟ ਹੈ, ਬਠਿੰਡਾ ਰੋਡ ਤੇ ਗ੍ਰੀਨ ਸੀ ਪੈਲੇਸ ਹੈ, ਗ੍ਰੀਨ ਸੀ ਪੈਲੇਸ ਭਾਈ ਦਾਨ ਸਿੰਘ ਗੇਟ ਦੇ ਬਿਲਕੁਲ ਨਾਲ ਹੈ। ਸੰਗਤ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਆਪਣੇ ਸਾਥੀਆਂ ਨੂੰ ਲੈ ਕੇ ਉੱਥੇ ਪਹੁੰਚੇ। ਜੋ ਵੀ ਸਾਧਨ ਹੋ ਸਕਦੇ ਆ, ਮੋਟਰਸਾਈਕਲ, ਸਕੂਟਰ, ਟਰੈਕਟਰ, ਟਰਾਲੀਆਂ, ਬੱਸਾਂ, ਜਿਵੇਂ ਵੀ ਤੁਸੀਂ ਆਪ ਮੁਹਾਰੇ ਪਹੁੰਚ ਸਕਦੇ ਹੋ, ਆ ਸਕਦੇ ਹੋ, ਆਓ। ਆਪ ਸਭ ਨੂੰ ਜੀ ਆਇਆਂ ਨੂੰ। ਜਿਹੜਾ ਆਪਾਂ ਚੌਦਾਂ ਤਰੀਕ ਨੂੰ ਸ਼੍ਰੀ ਮੁਕਤਸਰ ਸਾਹਿਬ ਕਾਨਫਰੰਸ ਰੱਖੀ ਸੀ, ਜਿਸ ਥਾਂ ਤੇ ਆਪਾਂ ਕਾਨਫਰੰਸ ਰੱਖੀ ਸੀ ਉੱਥੇ ਮੀਂਹ ਪੈਣ ਕਰਕੇ ਪਾਣੀ ਭਰ ਗਿਆ ਹੈ। ਹੁਣ ਕਾਨਫਰੰਸ ਦੀ ਥਾਂ ਚੇਂਜ ਕਰ ਦਿੱਤੀ ਗਈ ਹੈ। ਹੁਣ ਕਾਨਫਰੰਸ ਭਾਈ ਦਾਨ ਸਿੰਘ ਦਾ ਗੇਟ ਹੈ, ਉਹ ਸਾਹਮਣੇ ਗੇਟ ਹੈ, ਭਾਈ ਭਾਈ ਦਾਨ ਸਿੰਘ ਦੇ ਨਾਮ ਤੇ ਗੇਟ ਹੈ, ਬਠਿੰਡਾ ਰੋਡ ਤੇ ਗ੍ਰੀਨ ਸੀ ਪੈਲੇਸ ਹੈ, ਗ੍ਰੀਨ ਸੀ ਪੈਲੇਸ ਭਾਈ ਦਾਨ ਸਿੰਘ ਗੇਟ ਦੇ ਬਿਲਕੁਲ ਨਾਲ ਹੈ। ਸੰਗਤ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਆਪਣੇ ਸਾਥੀਆਂ ਨੂੰ ਲੈ ਕੇ ਉੱਥੇ ਪਹੁੰਚੇ। ਜੋ ਵੀ ਸਾਧਨ ਹੋ ਸਕਦੇ ਆ, ਮੋਟਰਸਾਈਕਲ, ਸਕੂਟਰ, ਟਰੈਕਟਰ, ਟਰਾਲੀਆਂ, ਬੱਸਾਂ, ਜਿਵੇਂ ਵੀ ਤੁਸੀਂ ਆਪ ਮੁਹਾਰੇ ਪਹੁੰਚ ਸਕਦੇ ਹੋ, ਆ ਸਕਦੇ ਹੋ, ਆਓ। ਆਪ ਸਭ ਨੂੰ ਜੀ ਆਇਆਂ ਨੂੰ। ਜਿਹੜਾ ਆਪਾਂ ਚੌਦਾਂ ਤਰੀਕ ਨੂੰ ਸ਼੍ਰੀ ਮੁਕਤਸਰ ਸਾਹਿਬ ਕਾਨਫਰੰਸ ਰੱਖੀ ਸੀ, ਜਿਸ ਥਾਂ ਤੇ ਆਪਾਂ ਕਾਨਫਰੰਸ ਰੱਖੀ ਸੀ ਉੱਥੇ ਮੀਂਹ ਪੈਣ ਕਰਕੇ ਪਾਣੀ ਭਰ ਗਿਆ ਹੈ। ਹੁਣ ਕਾਨਫਰੰਸ ਦੀ ਥਾਂ ਚੇਂਜ ਕਰ ਦਿੱਤੀ ਗਈ ਹੈ। ਹੁਣ ਕਾਨਫਰੰਸ ਭਾਈ ਦਾਨ ਸਿੰਘ ਦਾ ਗੇਟ ਹੈ, ਉਹ ਸਾਹਮਣੇ ਗੇਟ ਹੈ, ਭਾਈ ਭਾਈ ਦਾਨ ਸਿੰਘ ਦੇ ਨਾਮ ਤੇ ਗੇਟ ਹੈ ਬਠਿੰਡਾ ਰੋਡ ਤੇ, ਗ੍ਰੀਨ ਸੀ ਪੈਲੇਸ ਹੈ, ਗ੍ਰੀਨ ਸੀ ਪੈਲੇਸ ਭਾਈ ਦਾਨ ਸਿੰਘ ਗੇਟ ਦੇ ਬਿਲਕੁਲ ਨਾਲ ਹੈ। ਸੰਗਤ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਆਪਣੇ ਸਾਥੀਆਂ ਨੂੰ ਲੈ ਕੇ ਉੱਥੇ ਪਹੁੰਚੇ। ਜੋ ਵੀ ਸਾਧਨ ਹੋ ਸਕਦੇ ਆ, ਮੋਟਰਸਾਈਕਲ, ਸਕੂਟਰ, ਟਰੈਕਟਰ, ਟਰਾਲੀਆਂ, ਬੱਸਾਂ, ਜਿਵੇਂ ਵੀ ਤੁਸੀਂ ਆਪ ਮੁਹਾਰੇ ਪਹੁੰਚ ਸਕਦੇ ਹੋ, ਆ ਸਕਦੇ ਹੋ, ਆਓ। ਆਪ ਸਭ ਨੂੰ ਜੀ ਆਇਆਂ ਨੂੰ।